ਪਿਛਲੇ ਕੁਝ ਮਹੀਨੇ ਤੋਂ ਦੇਖ ਰਹੀ ਹੈ ਸਾਡੇ ਪੰਜਾਬ ਦੀਆਂ ਫਸਲਾਂ ਸਾਡੇ ਪੰਜਾਬ ਦਾ ਕਿਸਾਨ ਮੰਡੀਆਂ ਦੇ ਵਿੱਚ ਰੁਲਣ ਤੇ ਮਜਬੂਰ ਹੋਇਆ ਗਿਆ ਹੈ ਸਾਡੀ ਸੋਨੇ ਵਰਗੀ ਫਸਲ ਲੋਕ ਆਪਦੇ ਘਰਾਂ 'ਚ ਰੱਖੀ ਬੈਠੇ ਕਿਉਂਕਿ ਸਰਕਾਰ ਬਹੁਤ ਗੈਰ ਜ਼ਿੰਮੇਵਾਰ ਹੈ ਸੈਂਟਰ ਦੀ ਸਰਕਾਰ ਵੀ ਔਰ ਸੂਬੇ ਦੀ ਸਰਕਾਰ ਵੀ ਜਿਹੜਾ ਕਿ ਕੰਮ ਅੱਜ ਤੱਕ ਖਤਮ ਹੋ ਜਾਣਾ ਚਾਹੀਦਾ ਸੀ 10 ਤਰੀਕ ਤੱਕ ਜਨਰਲੀ ਹਰ ਸਾਲ 10 ਅਕਤੂਬਰ 15 ਅਕਤੂਬਰ ਤੱਕ ਸਾਰੀ ਲਿਫਟਿੰਗ ਹੋ ਜਾਂਦੀ ਹੈ ਮੰਡੀਆਂ ਖਾਲੀ ਹੋ ਜਾਂਦੀਆਂ ਅੱਜ ਤੱਕ ਲੋਕ ਆਪਦੇ ਘਰਾਂ 'ਚ ਫਸਲਾਂ ਰੱਖੀ ਬੈਠੇ ਹੈ ਔਰ ਇਹਦਾ ਨੁਕਸਾਨ ਕੇਵਲ ਕਿਸਾਨ ਨੂੰ ਹੀ ਨਹੀਂ ਮਜ਼ਦੂਰਾਂ ਨੂੰ ਵੀ ਹੈ ਮਜ਼ਦੂਰਾਂ ਦੇ ਵੀ ਹੱਕਾਂ ਤੇ ਇਹ ਡੱਕਾ ਹੈ ਜਿੰਨਾ ਛੋਟਾ ਦੁਕਾਨਦਾਰ ਹੈ ਭਾਈ ਉਹਨਾਂ ਦਾ ਵੀ ਰੋਜ਼ਗਾਰ ਬਿਲਕੁਲ ਬੰਦ ਪਿਆ ਹੈ ਕਿਉਂਕਿ ਕਿਸਾਨ ਦੇ ਘਰ ਚ ਕੋਈ ਪੈਸਾ ਆਇਆ ਹੀ ਨਹੀਂ ਕਿਸ ਕੀ ਕਿਸ ਤੇ ਬੇਰੇਸ ਤੇ ਉਹ ਸਮਾਨ ਜਾ ਕੇ ਖਰੀਦਣਗੇ ਸਾਰੇ ਪੰਜਾਬ ਦਾ ਛੋਟਾ ਦੁਕਾਨਦਾਰ ਕਿਸਾਨ ਮਜ਼ਦੂਰ ਅੱਜ ਜਿੰਨੇ ਮੰਦੇ ਹਾਲਾਤ ਨੇ ਇਹਨਾਂ ਦੇ ਉਹ ਸਿਰਫ ਇਹ ਹੀ ਜਾਣ ਸਕਦੇ ਆ ਔਰ ਮੈਂ ਪਿਛਲੇ ਇੱਕ ਮਹੀਨੇ ਤੋਂ ਦੇਖ ਰਹੀ ਹਾਂ ਮੈਨੂੰ ਰੋਜ਼ ਮਰਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੈਂਪੇਨ ਕਰਦੀ ਹਾਂ ਤੇ ਲੋਕ ਮਿਲਦੇ ਹੀ ਰਹਿੰਦੇ ਆ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਕਿ ਇੱਕ ਮਜ਼ਬੂਤ ਆਵਾਜ਼ ਵੜ ਕੇ ਅਸੈਂਬਲੀ ਦਾ ਵਿੰਟਰ ਸੈਸ਼ਨ ਆ ਰਿਹਾ ਜੇ ਸੱਚੇ ਪਾਤਸ਼ਾਹ ਦੀ ਕਿਰਪਾ ਕਰਤੀ ਤਾਂ ਤੁਹਾਡੀ ਆਵਾਜ਼ ਅਸੈਂਬਲੀ ਦੇ ਵਿੱਚ ਜ਼ਰੂਰ ਚੱਕਾਂਗੀ ਬਸ 2 ਦਿਨ ਰਹਿ ਗਏ ਨੇ ਵੋਟਾਂ ਦੇ ਵਿੱਚ ਬੇਨਤੀ ਕਰਦੀ ਹਾਂ ਕਿ ਹਰੇਕ ਨੂੰ ਬੇਨਤੀ ਕਰਦੀ ਹਾਂ ਆਪ ਦੇ ਜਾਣ ਪਛਾਣ ਵਾਲਿਆਂ ਨੂੰ ਆਪ ਦੇ ਰਿਸ਼ਤੇਦਾਰਾਂ ਨੂੰ ਭੈਣਾ ਭਰਾਵਾਂ ਨੂੰ ਹਰੇਕ ਨੂੰ ਬੇਨਤੀ ਕਰਕੇ ਹਰ ਕੀਮਤੀ ਵੋਟ ਆਉਣ ਵਾਲੀ 20 ਤਰੀਕੂ ਪੰਚੇ ਤੇ ਪਹੁੰਚ ਦੀ ਕਿਰਪਾਲਤਾ ਕਰੋ ਤਾਂ ਜੋ ਤੁਹਾਡੇ ਹੱਕਾਂ ਦੀ ਆਵਾਜ਼ ਚੱਕ ਸਕਾਂ ਔਰ ਇੱਕ ਮਜ਼ਬੂਤ ਆਵਾਜ਼ ਬਣ ਕੇ ਤੁਹਾਡਾ ਬਣਦਾ ਹੱਕ ਤੁਹਾਡੇ ਲਈ ਲਿਆ ਸਕਾਂ ਪਿਛਲੇ 1 ਮਹੀਨੇ ਤੋਂ ਦੇਖ ਰਹੀ ਹਾਂ ਸਾਡੇ ਪੰਜਾਬ ਦੀਆਂ ਫਸਲਾਂ ਸਾਡੇ ਪੰਜਾਬ ਦਾ ਕਿਸਾਨ ਮੰਡੀਆਂ ਦੇ ਵਿੱਚ ਰੁਲਣ ਤੇ ਮਜਬੂਰ ਹੋਇਆ ਵਿਆ ਸਾਡੀ ਸੋਨੇ ਵਰਗੀ ਫਸਲ ਲੋਕ ਆਪਣੇ ਘਰਾਂ 'ਚ ਰੱਖੀ ਬੈਠੇ ਕਿਉਂਕਿ ਸਰਕਾਰ ਬਹੁਤ ਗੈਰ ਜ਼ਿੰਮੇਵਾਰ ਹੈ ਸੈਂਟਰ ਦੀ ਸਰਕਾਰ ਵੀ ਔਰ ਸੂਬੇ ਦੀ ਸਰਕਾਰ ਵੀ ਜਿਹੜਾ ਕਿ ਕੰਮ ਅੱਜ ਤੱਕ ਖਤਮ ਹੋ ਜਾਣਾ ਚਾਹੀਦਾ ਸੀ 10 ਤਰੀਕ ਤੱਕ ਜਨਰਲੀ ਹਰ ਸਾਲ 10 ਅਕਤੂਬਰ 15 ਅਕਤੂਬਰ ਤੱਕ ਸਾਰੀ ਲਿਫਟਿੰਗ ਹੋ ਜਾਂਦੀ ਹੈ ਮੰਡੀਆਂ ਖਾਲੀ ਹੋ ਜਾਂਦੀਆਂ ਅੱਜ ਤੱਕ ਲੋਕ ਆਪਣੇ ਘਰਾਂ 'ਚ ਫਸਲਾਂ ਰੱਖੀ ਬੈਠੇ ਐ ਔਰ ਇਹਦਾ ਨੁਕਸਾਨ ਕੇਵਲ ਕਿਸਾਨ ਨੂੰ ਹੀ ਨਹੀਂ ਮਜ਼ਦੂਰਾਂ ਨੂੰ ਵੀ ਹੈ ਮਜ਼ਦੂਰਾਂ ਦੇ ਵੀ ਹੱਕਾਂ ਤੇ ਡੱਕਾ ਹੈ ਜਿੰਨਾ ਛੋਟਾ ਦੁਕਾਨਦਾਰ ਹੈ ਭਈ ਉਹਨਾਂ ਦਾ ਵੀ ਰੋਜ਼ਗਾਰ ਬਿਲਕੁਲ ਬੰਦ ਪਿਆ ਹੈ ਕਿਉਂਕਿ ਕਿਸਾਨ ਦੇ ਘਰ ਚ ਕੋਈ ਪੈਸਾ ਆਇਆ ਹੀ ਨਹੀਂ ਕਿਸ ਕੀਸਤ ਬੇਰੇਸਤੇ ਉਹ ਸਮਾਨ ਜਾ ਕੇ ਖਰੀਦਣਗੇ ਸਾਰੇ ਪੰਜਾਬ ਦਾ ਛੋਟਾ ਦੁਕਾਨਦਾਰ ਕਿਸਾਨ ਮਜ਼ਦੂਰ ਅੱਜ ਜਿੰਨੇ ਮੰਦੇ ਹਾਲਾਤ ਨੇ ਇਹਨਾਂ ਦੇ ਉਹ ਸਿਰਫ ਇਹੀ ਜਾਣ ਸਕਦੇ ਐ ਅਰ ਮੈਂ ਪਿਛਲੇ 1 ਮਹੀਨੇ ਤੋਂ ਦੇਖ ਰਹੀ ਹਾਂ ਮੈਨੂੰ ਰੋਜ਼ ਮਰ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੈਂਪੇਨ ਕਰਦੀ ਹਾਂ ਤੇ ਲੋਕ ਮਿਲਦੇ ਹੀ ਰਹਿੰਦੇ ਐ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣੀ ਐ ਕਿ ਇੱਕ ਮਜ਼ਬੂਤ ਆਵਾਜ਼ ਬਣ ਕੇ ਐਸੈਂਬਲੀ ਦਾ ਵਿੰਟਰ ਸੈਸ਼ਨ ਆ ਰਿਹਾ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਕਰਤੀ ਤਾਂ ਤੁਹਾਡੀ ਆਵਾਜ਼ ਐਸੈਂਬਲੀ ਦੇ ਵਿੱਚ ਜ਼ਰੂਰ ਚੱਕਾਂਗੀ ਬਸ 2 ਦਿਨ ਰਹਿ ਗਏ ਨੇ ਵੋਟਾਂ ਦੇ ਵਿੱਚ ਬੇਨਤੀ ਕਰਦੀਆਂ ਕਿ ਹਰੇਕ ਨੂੰ ਬੇਨਤੀ ਕਰਦੀਆਂ ਆਪ ਦੇ ਜਾਣ ਪਛਾਣ ਵਾਲਿਆਂ ਨੂੰ ਆਪ ਦੇ ਰਿਸ਼ਤੇਦਾਰਾਂ ਨੂੰ ਭੈਣਾ ਭਰਾਵਾਂ ਨੂੰ ਹਰੇਕ ਨੂੰ ਬੇਨਤੀ ਕਰਕੇ ਹਰ ਕੀਮਤੀ ਵੋਟ ਆਉਣ ਵਾਲੀ 20 ਤਰੀਕ ਨੂੰ ਪੰਜੇ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਜੋ ਤੁਹਾਡੇ ਹੱਕਾਂ ਦੀ ਆਵਾਜ਼ ਚੱਕ ਸਕਾਂ ਔਰ ਇੱਕ ਮਜ਼ਬੂਤ ਆਵਾਜ਼ ਬਣ ਕੇ ਤੁਹਾਡਾ ਬਣਦਾ ਹੱਕ ਤੁਹਾਡੇ ਲਈ ਲਿਆ ਸਕਾ